ਤੇ ਬਟਨਾ ਨਹੀਂ ਸਾਡੇ ਲੱਗਦਾ। ਉਹ ਜਗ੍ਹਾ 'ਚ ਸਮਾ ਗਏ ਨਾ ਅੰਦਰ ਹੀ ਉਹ, ਜਾਣੀ ਕਿ ਸਾਡੇ ਬਟਨਾ ਨਹੀਂ ਨਾ ਲੱਗਦਾ ਹੈਗਾ।
ਇੱਥੇ ਬੁੱਟਣਾ ਨਹੀਂ ਲੱਗਦਾ ਹੈਗਾ ਹੈਗਾ ਇਹ ਮਤਲਬ ਜਿੰਦੇ ਸਮਾ ਗਏ ਉਹ।
ਇਹ ਬਹੁਤ ਪਾਵਰਫੁੱਲ ਹੈ।
ਜੀ।
ਇਹਨਾਂ ਨੇ ਜਿੰਦਾ ਸਮਾਧੀ ਲੈ ਲਈ ਸੀ।
ਪਹਿਲਾਂ ਵੀ ਕੋਈ ਯੂਟਿਊਬਰ ਆਇਆ?
ਨਹੀਂ, ਇੱਥੇ ਕੋਈ ਨਹੀਂ ਆਇਆ।
ਨਹੀਂ ਆਇਆ?
ਹਾਂ।
ਅਠਾਈ ਮੁਹੱਲੇ, ਅਠਾਈ ਮੰਦਿਰ ਆ, ਦੋ ਗੁਰਦੁਆਰਾ ਸਾਹਿਬ ਆ, ਪੰਜ ਪੰਚਾਇਤਾਂ ਵਾਲਾ ਜਿਹੜਾ ਹੁਸ਼ਿਆਰਪੁਰ ਦੇ ਸਭ ਤੋਂ ਵੱਡਾ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਤੇ ਤੁਹਾਡੇ ਲਈ ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਮੈਂ ਖੜਾ ਹੁਸ਼ਿਆਰਪੁਰ ਦੇ ਸਭ ਤੋਂ ਵੱਡੇ ਪਿੰਡ ਦੇ ਵਿੱਚ। ਬਿਲਕੁਲ ਸਹੀ ਸੁਣ ਰਹੇ ਆ। ਵੈਸੇ ਤਾਂ ਤੁਹਾਨੂੰ ਇਹ ਸਾਰਾ ਜੰਗਲ ਦਿਖਾਈ ਦੇ ਰਿਹਾ, ਪਰ ਇਹ ਆ ਹੁਸ਼ਿਆਰਪੁਰ ਦਾ ਸਭ ਤੋਂ ਵੱਡਾ ਪਿੰਡ। ਅਠਾਈ ਮੁਹੱਲੇ ਆ, ਅਠਾਈ ਮੰਦਿਰ ਆ ਔਰ ਪੰਜ ਪੰਚਾਇਤਾਂ ਵਾਲਾ ਸਭ ਤੋਂ ਵੱਡਾ ਪਿੰਡ, ਜੋ ਇੱਥੇ ਦੇ ਲੋਕਲ ਰਹਿਣ ਵਾਲਿਆਂ ਤੋਂ ਪਤਾ ਲੱਗਾ ਤੁਹਾਡੇ ਤੱਕ ਲੈ ਕੇ ਆਏ ਆ। ਤੇ ਆਜੋ ਚੱਲਦੇ ਆ, ਕਰਦੇ ਆ ਇਸ ਪਿੰਡ ਦੀ ਸੈਰ। ਤੇ ਇਹ ਪਿੰਡ ਏਡਾ ਕੁ ਵੱਡਾ ਆ, ਤੁਸੀਂ ਇੱਕ ਦਿਨ ਦੇ ਵਿੱਚ ਸਾਰੇ ਪਿੰਡ ਨੂੰ ਨਹੀਂ ਘੁੰਮ ਸਕਦੇ। ਬਿਲਕੁਲ ਸਹੀ ਸੁਣ ਰਹੇ ਆ। ਔਰ ਪਿੰਡ ਪੂਰਾ ਪਹਾੜ ਦੇ ਉੱਤੇ ਵਸਿਆ ਹੋਇਆ ਆ। ਹੁਣ ਪਹੁੰਚ ਗਏ ਆ ਆਪਾਂ ਟਿੱਬੀ ਮੁਹੱਲੇ ਦੇ ਵਿੱਚ। ਗਵਲ ਬੇੜਾ ਜਿਹੜਾ ਉਹ ਸਾਈਡ ਤੇ ਰਹਿ ਗਿਆ ਤੇ ਟਿੱਬੀ ਮੁਹੱਲੇ ਦੇ ਵਿੱਚ ਉਹ ਪ੍ਰਾਚੀਨ ਦਰਬਾਰ ਸਥਾਪਿਤ ਆ। ਜਿੰਨੇ ਵੀ ਲੋਕੀ ਰਹਿਣ ਵਾਲੇ ਆ, ਉਹਨਾਂ ਨੂੰ ਕਿਸੇ ਨੂੰ ਵੀ ਵਿਆਹ ਤੋਂ ਪਹਿਲਾਂ ਮਾਈਆਂ ਨਹੀਂ ਲਾਉਂਦੇ। ਦਰਬਾਰ ਦੇ ਟੌਪ ਦੀ ਛੱਤ ਦੇ ਉੱਤੇ ਚੜ੍ਹ ਕੇ ਇੱਥੋਂ ਪਿੰਡ ਦੀ ਇੱਕ ਝਾਤੀ ਵੱਜਦੀ ਆ। ਪਿੰਡ ਦਾ ਇੱਕ ਦ੍ਰਿਸ਼ ਜਿਹੜਾ ਹੁਸ਼ਿਆਰਪੁਰ ਦਾ ਸਭ ਤੋਂ ਵੱਡਾ ਆ ਤੇ ਸੱਤ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਪਿੰਡ ਇਹ ਦੱਸਿਆ ਜਾਂਦਾ ਹੈ। ਤੇ ਆਜੋ ਕਰਦੇ ਆ ਲੋਕਲ ਜਿਹੜੇ ਇੱਥੇ ਦੇ ਸਾਬਕਾ ਸਰਪੰਚ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਪਿੰਡ ਸਾਡਾ ਸੱਤ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਹੈਗਾ।
ਜੀ, ਹਰਿਆਣੇ ਤੋਂ ਕੋਈ ਸੱਤ ਕਿਲੋਮੀਟਰ ਦੂਰੀ ਦੇ ਉੱਤੇ ਇਹ ਪਿੰਡ ਮੌਜੂਦ ਆ।
ਸੱਤ।
ਤੁਸੀਂ ਆ ਕੇ ਦਰਸ਼ਨ ਮੇਲੇ ਕਰ ਸਕਦੇ ਆ।
ਪਿੰਡ ਦੇ ਪੰਜ ਪੰਚਾਇਤਾਂ ਹੈਗੀਆਂ, ਅਠਾਈ ਮੁਹੱਲੇ ਤੇ ਅਠਾਈ ਮੰਦਿਰ ਤੇ ਦੋ ਗੁਰਦੁਆਰਾ ਸਾਹਿਬ ਹਨ ਜੀ।
ਵੀ ਪਿੰਡ ਦੇ ਵਿੱਚ ਜੋ ਤੁਸੀਂ ਵੜ ਜਾਂਦੇ ਆ ਨਾ, ਤੇ ਪਿੰਡ ਸਾਰਾ ਹੀ ਪਹਾੜ ਤੇ ਆ।
ਹਾਂਜੀ,
ਇਹ ਦੇਖਣ ਨੂੰ ਇਦਾਂ ਲੱਗ ਰਿਹਾ ਆ, ਜਿੱਦਾਂ ਮੈਂ ਝਾਤੀ ਮਰਾਉਂਦਾ, ਇਹ ਦੇਖਣ ਨੂੰ ਇੱਥੋਂ ਪਲੇਨ ਲੱਗ ਰਿਹਾ ਆ, ਬਟ ਇਹ ਸਾਰਾ ਹੀ ਪਹਾੜ ਦੇ ਉੱਤੇ ਵਸਿਆ ਆ। ਜਦੋਂ ਮੇਨ ਇਹਦਾ ਇੱਥੇ ਜਦੋਂ ਆਪਾਂ ਜਨੌੜੀ ਪਿੰਡ ਦੇ ਵਿੱਚ ਆਉਂਦੇ ਆ ਨਾ, ਮੇਨ ਸਕੂਲ ਆ, ਸਕੂਲ ਨੂੰ ਕਹਿੰਦੇ ਸੈਂਟਰ ਮੰਨਿਆ ਜਾਂਦਾ, ਔਰ ਸੈਂਟਰ ਤੋਂ ਚਾਰ ਚਫੇਰੇ ਸੱਤ ਕਿਲੋਮੀਟਰ ਦਾਇਰੇ ਦੇ ਵਿੱਚ ਫੈਲਿਆ ਹੋਇਆ ਪਿੰਡ ਆ। ਤੇ ਬਹੁਤ ਤੁਹਾਨੂੰ ਪੁਰਾਣੀਆਂ ਇਸ ਜਗ੍ਹਾ ਦੇ ਉੱਤੇ ਬਿਲਡਿੰਗਾਂ ਮਿਲ ਜਾਣਗੀਆਂ, ਜਿਹੜੀਆਂ ਦੋ ਦੋ ਸਾਲ ਪੁਰਾਣੀਆਂ ਬਿਲਡਿੰਗਾਂ ਵੀ ਆ, ਕੁਝ ਢਿੱਠ ਵੀ ਗਈਆਂ ਆ, ਕੁਝ ਇੱਥੋਂ ਲੋਕ ਵੀਰ ਭਰਾ ਦੂਰ ਵੀ ਚਲੇ ਗਏ ਹੋਵੇ, ਕੋਈ ਖੇਤਾਂ 'ਚ ਚਲਾ ਗਿਆ, ਕੋਈ ਇੱਥੋਂ ਸ਼ਹਿਰਾਂ 'ਚ ਚਲਾ ਗਿਆ ਆ ਨਾ। ਤੇ ਹੁਣ ਆਪਾਂ ਖੜੇ ਆ ਬਾਬਾ ਮੱਲ ਜੀ ਦੇ ਸਥਾਨ ਦੇ ਉੱਤੇ, ਔਰ ਜਿਹੜਾ ਇੱਥੇ ਦਾ ਇਤਿਹਾਸ ਆ ਨਾ, ਉਹ ਵੀ ਬਹੁਤ ਵਿਲੱਖਣ ਆ, ਬਹੁਤ ਅਦਭੁਤ ਸਟੋਰੀ ਆ ਇੱਥੇ ਦੀ। ਔਰ ਦੱਸਿਆ ਜਾਂਦਾ ਵੀ ਜਿਹੜੇ ਇਸ ਮੁਹੱਲੇ ਵਾਲੇ ਆ ਨਾ, ਟਿੱਬੀ ਮੁਹੱਲੇ ਵਾਲੇ, ਉਹ ਇਸ ਜਗ੍ਹਾ ਦੇ ਉੱਤੇ ਵਿਆਹ ਤੋਂ ਪਹਿਲਾਂ ਮਾਈਆਂ ਬਟਣਾ ਜਿਹੜਾ ਲਾਉਂਦੇ ਆ, ਉਹ ਬਟਣਾ ਨਹੀਂ ਲੱਗਦਾ, ਉਹਨੂੰ ਅਸ਼ੁਭ ਮੰਨਿਆ ਜਾਂਦਾ ਆ।
ਜੀ
ਇਹਦੇ ਪਿੱਛੇ ਕੀ ਸਟੋਰੀ ਆ, ਕਿਉਂ ਨਹੀਂ ਲੱਗਦਾ ਮਾਈਆਂ? ਇਸ ਜਗ੍ਹਾ ਤੇ ਸਥਾਪਿਤ ਆ ਬਾਬਾ ਮੱਲ ਜੀ, ਬਾਬਾ ਨਾਗ ਜੀ ਦਾ ਇਹ ਸਥਾਨ ਆ।
ਨਾਗ ਜੀ।
ਦੱਸਿਆ ਜਾਂਦਾ ਵੀ ਇਸ ਸਥਾਨ ਦੇ ਉੱਤੇ ਜਿੱਥੇ ਤੁਸੀਂ ਦਰਸ਼ਨ ਕਰ ਰਹੇ ਆ, ਇਸ ਸਥਾਨ ਦੇ ਉੱਤੇ ਬਾਬਾ ਮੱਲ ਜੀ ਤੇ ਬਾਬਾ ਨਾਗ ਜੀ ਦੋਨੇ ਖੇਲਿਆ ਕਰਦੇ ਸੀਗੇ ਤੇ ਇਹ ਇੱਥੇ ਨਾਲ ਬਰਾਬਰ ਉਹਨਾਂ ਦੇ ਨਾਲ ਉਹਨਾਂ ਦਾ ਘਰ ਹੁੰਦਾ ਸੀ। ਜਦੋਂ ਛੋਟੇ ਹੁੰਦੇ ਇਸ ਜਗ੍ਹਾ ਦੇ ਉੱਤੇ ਖੇਲਦੇ ਸੀਗੇ ਤੇ ਜਦੋਂ ਉਹ ਟਾਈਮ ਪਾ ਕੇ ਘਰ ਨਹੀਂ ਆਏ ਤੇ ਜਦੋਂ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਦੇਖਣ ਆਏ ਤੇ ਜਦੋਂ ਦੇਖਿਆ ਵੀ ਬਾਬਾ ਮੱਲ ਜੀ ਨੂੰ ਇੱਕ ਨਾਗ ਨੇ, ਬਹੁਤ ਵੱਡੇ ਨਾਗ ਨੇ ਉਹਨਾਂ ਨੂੰ ਲਪੇਟਾ ਮਾਰਿਆ ਆ ਤੇ ਕਹਿੰਦੇ ਉਹਨਾਂ ਨੂੰ ਦੇਖ ਕੇ ਨਾ ਉਹ ਬੇਹੋਸ਼ ਹੋ ਗਏ। ਤੇ ਇਹ ਹੈ ਜੀ ਉਹ ਬਾਬਾ ਨਾਗ ਜੀ ਦੀ ਜਗ੍ਹਾ ਤੇ ਸਾਹਮਣੇ ਆ ਬਾਬਾ ਮੱਲ ਜੀ ਦੀ। ਤੇ ਜਦੋਂ ਉਹਨਾਂ ਦੇ ਮਾਤਾ ਜੀ ਨੂੰ ਹੋਸ਼ ਆਇਆ ਤੇ ਉਹ ਘਬਰਾਏ ਹੋਏ ਸੀ, ਜਦੋਂ ਦੇਖਿਆ ਤੇ ਬਾਬਾ ਮੱਲ ਜੀ ਤਾਂ ਉਹਨਾਂ ਦੇ ਕੋਲ ਸੀਗੇ, ਪਰ ਬਾਬਾ ਨਾਗ ਜੀ ਜਿਹੜੇ ਆ ਨਾ, ਉਹ ਇਸ ਜਗ੍ਹਾ ਦੇ ਉੱਤੇ ਕਹਿੰਦੇ ਉਹ ਇਸੇ ਜਗ੍ਹਾ ਤੇ ਸਮਾ ਗਏ, ਅਲੋਪ ਹੋ ਗਏ। ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਉਹ ਇਸ ਗੱਲ ਨੂੰ ਸਿਆਣੇ ਮੰਨਦੇ ਨਹੀਂ ਸੀ ਵੀ ਇਦਾਂ ਕਿੱਦਾਂ ਹੋ ਸਕਦੀ ਆ, ਪਰ ਕਈਆਂ ਨੇ ਇਹ ਕੈਫੇ ਲਾਏ ਵੀ ਸ਼ਾਇਦ ਉਹ ਵੱਡੇ ਨਾਗ ਨੇ ਉਹਨੂੰ ਖਾ ਲਿਆ ਹੋਊਗਾ ਜਾਂ ਨਿਗਲ ਲਿਆ ਹੋਊਗਾ, ਜੋ ਕੈਫੇ ਸੀਗੇ ਜਿੱਦਾਂ ਵੱਡੇ ਅਜਗਰ ਵੀ ਹੁੰਦੇ ਆ ਪਹਾੜਾਂ ਦੇ ਵਿੱਚ, ਪਰ ਇਦਾਂ ਦਾ ਕੁਝ ਨਹੀਂ ਸੀ। ਪਰ ਜਿਹੜਾ ਬਾਬਾ ਮੱਲ ਜੀ ਸੀ ਉਹ ਬਚਪਨ ਦੇ ਵਿੱਚ ਸੀ, ਉਹ ਦੱਸ ਰਹੇ ਸੀ ਬਾਰ-ਬਾਰ ਵੀ ਨਹੀਂ, ਉਹ ਇੱਥੇ ਜਾਂ ਅਲੋਪ ਹੋ ਗਏ ਆ।
ਹਲੋ।
ਪਰ ਸਮਾਂ ਬੀਤਦਾ ਗਿਆ ਤੇ ਜਦੋਂ ਬਾਬਾ ਮੱਲ ਜੀ ਕਹਿੰਦੇ ਵੱਡੇ ਹੋਏ ਆ ਤੇ ਵੱਡੇ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਵਿਆਹ ਦਾ ਕਿਹਾ ਗਿਆ ਵੀ ਤੁਹਾਡਾ ਹੁਣ ਆਪਾਂ ਵਿਆਹ ਕਰ ਦੇਣਾ, ਤਾਂ ਫਿਰ ਕਹਿੰਦੇ ਵੀ ਉਹ ਘਰ ਵਾਲਿਆਂ ਨੂੰ ਕਹਿੰਦੇ ਵੀ ਮੈਂ ਵਿਆਹ ਨਹੀਂ ਕਰਨਾ, ਵੀ ਵਿਆਹ ਨਹੀਂ ਕਰਨਾ, ਵੀ ਮੇਰੀ ਕੋਈ ਲਾਈਨ ਹੋਰ ਆ।
ਹਾਂਜੀ ਹਾਂਜੀ। ਉਹਨਾਂ ਨੂੰ ਵਿਆਹ ਦੇ ਵੇਲੇ ਉਹਨਾਂ ਨੂੰ ਘਰਦਿਆਂ ਨੇ ਮਜਬੂਰ ਕੀਤਾ ਗਿਆ।
ਹਾਂ, ਵਿਆਹ ਨੂੰ ਮਜਬੂਰ ਕੀਤਾ ਗਿਆ।
ਹਾਂ, ਤੇ ਆ
ਤਾਂ ਕਹਿੰਦੇ ਵੀ ਉਸ ਟਾਈਮ ਤੇ ਨਾਈ ਹੁੰਦੇ ਸੀਗੇ ਜਿਹੜੇ ਮਤਲਬ ਰਿਸ਼ਤੇ ਲੈ ਕੇ ਜਾਂਦੇ ਸੀ ਤੇ ਰਿਸ਼ਤੇ ਕਰਾਉਂਦੇ ਸੀਗੇ।
ਰਿਸ਼ਤੇ ਲੈ ਕੇ ਜਾਂਦੇ।
ਤੇ ਹਿਮਾਚਲ ਦੇ ਵਿੱਚ ਇੱਕ ਪਿੰਡ ਆ ਤੇ ਉਸ ਜਗ੍ਹਾ ਦੇ ਉੱਤੇ ਹੋਣ ਵਾਲੀ ਘਰ ਵਾਲੀ ਸੀ, ਉਹਨਾਂ ਦਾ ਰਿਸ਼ਤਾ ਉੱਥੇ ਤੈਅ ਕੀਤਾ ਗਿਆ।
ਹਾਂਜੀ ਹਾਂਜੀ
ਤੇ ਜਦੋਂ ਰਿਸ਼ਤਾ ਤੈਅ ਕੀਤਾ ਗਿਆ ਤੇ ਜਿੱਦਣ ਬਟਣਾ ਲੱਗਣਾ ਸੀਗਾ ਹਨਾ, ਉਦਣ ਇਸੇ ਸਥਾਨ ਦੇ ਉੱਤੇ ਇਹ ਜਿਹੜੇ ਬਾਬਾ ਮੱਲ ਜੀ ਦਾ ਸਥਾਨ ਤੁਹਾਨੂੰ ਦਿਖਾਇਆ, ਇਸੇ ਜਗ੍ਹਾ ਦੇ ਉੱਤੇ ਉਹ ਸਮਾ ਗਏ।
ਹਾਂਜੀ, ਹੂੰ
ਤੇ
ਥੋੜ੍ਹੀ ਜਿਹੀ ਉਹਨਾਂ ਨਜ਼ਰ ਆਉਂਦਾ ਸੀਗਾ ਜੀ ਬਾਲ, ਤੇ ਸਾਰਿਆਂ ਆ ਕੇ ਦੇਖਿਆ ਵੀ ਇਹ ਇੱਥੇ ਸਮਾ ਗਏ ਹੈਗੇ ਆ।
ਹੂੰ ਜੀ
ਤੇ ਇੱਥੋਂ ਉਹਨਾਂ ਨੇ ਨਾਈ ਭੇਜਿਆ ਕੁੜੀ ਵਾਲਿਆਂ ਦੇ ਘਰ, ਉੱਧਰੋਂ ਕੁੜੀ ਵਾਲਿਆਂ ਨੇ ਨਾਈ ਭੇਜਤਾ ਇੱਧਰ, ਉਹਨਾਂ ਦੀ ਕੁੜੀ ਵੀ ਉੱਥੇ ਅਲੋਪ ਹੋ ਗਈ, ਇੱਧਰ ਬਾਬਾ ਜੀ ਵੀ ਅਲੋਪ ਹੋ ਗਏ ਜੀ ਉਸ ਦਿਨ।
ਜੀ ਅਲੋਪ ਹੋ ਗਏ। ਤੇ ਉਦੋਂ ਤੋਂ ਉਸੇ ਦਿਨ ਤੋਂ ਬਾਅਦ ਕਹਿੰਦੇ ਇੱਥੇ ਬਟਣਾ ਜਾਂ ਮਾਈਆਂ ਲਾਉਣਾ ਬੰਦ ਕਰ ਦਿੱਤਾ ਗਿਆ।
ਹਾਂਜੀ, ਔਰ ਇੱਥੇ ਬਟਨਾ ਬੰਦ ਹੈਗੀ।
ਇਸ ਗੱਲ ਨੂੰ ਕਿੰਨੇ ਕੁ ਸਾਲ ਹੋ ਗਏ ਆ?
ਇਹ ਦੋ ਤਿੰਨ ਸੌ ਸਾਲ ਪੁਰਾਣੀ, ਤਿੰਨ ਸੌ ਸਾਲ ਪੁਰਾਣੀ।
ਦੋ ਤਿੰਨ ਸੌ ਸਾਲ, ਦੋ ਜਾਂ ਤਿੰਨ ਸਦੀਆਂ ਪੁਰਾਣੀ ਗੱਲ ਆ।
ਹਾਂਜੀ ਹਾਂਜੀ, ਜਿਹੜੀ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ।
ਪੀੜ੍ਹੀ ਦਰ ਪੀੜ੍ਹੀ ਇਦਾਂ ਹੀ ਗਾਂਹ ਤੋਂ ਗਾਂਹ ਚੱਲਦੀ ਆਈ ਆ। ਇਹ ਪੂਰੇ ਪਿੰਡ 'ਚ ਪਤਾ, ਸੱਤਾਂ ਅਠਾਈਆਂ ਮਹੱਲਿਆਂ 'ਚ, ਪੂਰੇ ਅਠਾਈਆਂ ਮਹੱਲਿਆਂ ਦੇ ਵਿੱਚ ਪਤਾ।
ਬਿਲਕੁਲ ਜੀ, ਬਿਲਕੁਲ ਸਾਰਿਆਂ ਨੂੰ।
ਤੇ ਇਸ ਬਾਕੀ ਮਹੱਲਿਆਂ 'ਚ ਮਾਈਆਂ ਲੱਗਦਾ, ਪਰ ਇਹ ਜਿਹੜੇ ਦੋ ਤਿੰਨ ਮਹੱਲੇ ਆ ਨਾ, ਇਹ ਉਹਨਾਂ ਦੇ ਵਿੱਚ ਬਟਣਾ ਨਹੀਂ ਲੱਗਦਾ।
ਹਾਂਜੀ, ਇਹਨੇ ਬਟਨਾ ਨਹੀਂ ਲੱਗਦਾ, ਨਹੀਂ ਲਾਇਆ ਜਾਂਦਾ।
ਅੱਛਾ, ਜੇ ਬਟਣਾ ਲਾਉਂਦੇ ਆ ਤੇ ਕੀ ਧਾਰਨਾ ਬਣੀਓ ਆ?
ਹਾਂਜੀ, ਧਾਰਨਾ ਇਹ ਵਰਦੀ ਕੋਈ ਇਸ ਤਰ੍ਹਾਂ ਦੀ ਕੋਈ ਟ੍ਰੈਜਡੀ ਹੋਰ ਹੋ ਸਕਦੀ ਹੈ, ਕੁਛ ਡੈਥ ਹੋ ਸਕਦੀ ਹੈ, ਕੋਈ ਹੋਰ ਕੋਈ ਮ- ਸਮੱਸਿਆ ਆ ਸਕਦੀ ਹੈ। ਇਸ ਕਰਕੇ ਲੋਕੀ ਇਸ ਧਾਰਨਾ ਦੇ ਇੱਦਾਂ ਹੀ ਬਰਕਰਾਰ ਹੀ ਚਲੀ ਆ ਰਹੀ ਹੈ।
ਇੱਦਾਂ ਚੱਲਦੀ ਆ ਰਹੀ ਹੈ ਨਾ।
ਹਾਂਜੀ ਹਾਂਜੀ।
ਤੇ ਇਹ ਹੈ ਜੀ ਇੱਥੇ ਦਾ ਇਤਿਹਾਸ ਤੇ ਇਹ ਸਾਡੇ ਸਾਬਕਾ ਸਰਪੰਚ ਜੀ
ਵਰਿੰਦਰ ਸਿੰਘ, ਡਾਕਟਰ ਬਿੱਟੂ।
ਤੇ ਬਹੁਤ ਤਰੀਕੇ ਨਾਲ ਇਹਨਾਂ ਨੇ ਮੈਨੂੰ ਇਸ ਜਗ੍ਹਾ ਦਾ ਇਤਿਹਾਸ ਬਹੁਤ ਪਿਆਰ ਨਾਲ ਦੱਸਿਆ। ਤੇ ਸਾਹਮਣੇ ਦਰਬਾਰ ਦਿਸ ਰਿਹਾ ਆ ਬਾਬਾ ਸਰਵਨਨਾਥ ਜੀ ਦਾ, ਤੇ ਉਹਨਾਂ ਦਾ ਵੀ ਬਹੁਤ ਵਿਚਿੱਤਰ ਇਤਿਹਾਸ ਆ। ਉਸ ਸਥਾਨ ਤੇ ਜਦੋਂ ਤੁਸੀਂ ਜਾਂਦੇ ਆ, ਕਿਸੇ ਦੇ ਵੀ ਸੱਪ ਲੜਿਆ ਹੋਵੇ, ਉੱਥੋਂ ਲੈ ਕੇ ਜਿਨ੍ਹਾਂ ਦੇ ਸੱਪ ਲੜਿਆ ਹੁੰਦਾ ਉਹਨਾਂ ਨੂੰ ਉੱਥੋਂ ਦੁੱਧ ਦਿੱਤਾ ਜਾਂਦਾ ਹੈ ਔਰ ਤਿੰਨ ਦਿਨ ਪਿਲਾਉਣ ਨਾਲ ਦੱਸਿਆ ਜਾਂਦਾ ਆ ਵੀ ਉਹਨਾਂ ਦਾ ਜਿਹੜਾ ਜ਼ਹਿਰ ਆ ਖਤਮ ਹੋ ਜਾਂਦਾ।
ਸਪੈਸ਼ਲ ਦੁੱਧ ਨਹੀਂ ਹੋਈ, ਉਹ ਖਤਮ ਹੋ ਜਾਂਦਾ। ਹਾਂਜੀ
ਇਹ ਇੱਥੇ ਦੀ ਧਾਰਨਾ ਆ, ਇੱਥੇ ਦਾ ਇਤਿਹਾਸ ਆ, ਉਹ ਜੋ ਲੋਕਲ ਪਿੰਡ ਵਾਲੇ ਮੰਨਦੇ ਆ ਸਾਰੇ।
ਹਾਂਜੀ।
ਤੇ ਹੋਰ ਵੀ ਬਹੁਤ ਸਥਾਨ ਆ, ਬਹੁਤ ਪਵਿੱਤਰ, ਬਹੁਤ ਪ੍ਰਾਚੀਨ ਪਿੰਡ ਆ ਇਹ। ਤੇ ਇੱਕ ਵਾਰੀ ਬਣਦਾ ਆ ਦੇਖਣਾ, ਸਾਰੇ ਆ ਕੇ ਦੇਖੋ। ਤੇ ਪਿੰਡ ਬਹੁਤ ਵੱਡਾ ਆ, ਇੱਕ ਦਿਨ ਚ ਨਹੀਂ ਘੁੰਮ ਹੋਣਾ। ਫਿਰ ਵੀ ਮੈਂ ਇੱਕ ਇਹੋ ਜਿਹੀ ਲੋਕੇਸ਼ਨ ਚੁਣੀ ਸੀਗੀ ਵੀ ਉਸੇ ਜਗ੍ਹਾ ਦੇ ਉੱਤੋਂ ਮੈਂ ਸਾਰਾ ਕੁਝ ਕਵਰ ਕਰਕੇ ਤੁਹਾਡੇ ਤੱਕ ਲੈ ਕੇ ਆਵਾਂ। ਔਰ ਇੱਕ ਸਭ ਤੋਂ ਵੱਡੀ ਗੱਲ ਹੋਰ ਆ ਬਈ ਅਠਾਈ ਮੁਹੱਲੇ ਆ, ਅਠਾਈ ਮੁਹੱਲੇ ਆ ਤੇ ਅਠਾਈਆਂ ਮੁਹੱਲਿਆਂ ਦੇ ਵਿੱਚ ਇੱਕ ਜਿਹੜੀ ਹੋਰ ਮੈਨੂੰ ਇੱਥੇ ਬੜੀ ਦਿਲਚਸਪ ਗੱਲ ਦਾ ਪਤਾ ਲੱਗਾ ਆ ਵੀ ਕਹਿੰਦੇ ਭਾਜੀ ਬਾਂਦਰ ਇੱਕ ਮੁਹੱਲੇ ਤੋਂ ਦੂਜੇ ਮੁਹੱਲੇ 'ਚ ਨਹੀਂ ਆਉਂਦੇ। ਇਹ ਸੱਚੀ ਗੱਲ ਆ?
ਤਕਰੀਬਨ ਠੀਕ ਹੀ ਕਹਿ ਰਹੇ ਹੋ ਜੀ।
ਠੀਕ ਹੈ ਕਹਿੰਦੇ, ਤੇ ਮੈਨੂੰ ਪਿੰਡ 'ਚੋਂ ਪਤਾ ਲੱਗਾ
ਹਾਂਜੀ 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 ਉਹ ਟੋਲੀਆਂ ਨਹੀਂ ਬਣੀਆਂ ਹੈਗੀਆਂ ਆਪਣੀ ਆਪਣੀ।
ਟੋਲੀ ਹਨਾ। ਤੇ ਇਹ ਬੜੀ ਦਿਲਚਸਪ ਗੱਲ ਇੱਕ ਪਤਾ ਲੱਗੀ ਆ ਤੇ ਹਨਾ, ਕਹਿੰਦੇ ਵੀ ਅਗਰ ਦੂਜੇ ਦੂਜੇ ਮੁਹੱਲੇ ਦਾ ਜਿਹੜੇ ਬਾਂਦਰ ਆ ਇਸ ਮੁਹੱਲੇ 'ਚ ਆ ਜਾਣ ਤਾਂ ਉਹ ਇੱਕ ਦੂਜੇ ਨਾਲ ਲੜ ਜਾਂਦੇ ਆ, ਲੜਦੇ ਆ ਨਾ।
ਹਾਂਜੀ, ਤੇ ਆਪਣੇ ਆਪਣੇ ਗਰੁੱਪ ਦੇ ਨਾਲ ਹੀ ਰਹਿੰਦੇ ਆ ਜੀ। ਹਾਂ, ਲੜਦੇ ਆ। ਹਾਂਜੀ।
ਤੇ ਇਹ ਇੱਕ ਬਹੁਤ ਵਿਚਿੱਤਰ ਗੱਲ ਦਾ ਪਤਾ ਲੱਗਾ ਆ। ਹਾਂਜੀ ਬਾਈ, ਬਹੁਤ ਵਧੀਆ ਲੱਗਾ ਇਸ ਪਿੰਡ 'ਚ ਆ ਕੇ
ਸਾਡੇ ਬਾਬਾ ਮੱਲ ਜੀ ਦੋ ਭਰਾ ਸੀਗੇ। ਹਾਂਜੀ, ਉਹ ਦੋਨੇ ਇੱਕ ਵਾਰੀ ਖੇਲਦੇ ਪਏ ਸੀਗੇ
ਜੀ।
ਤੇ ਉਹ ਖੇਲਦੇ ਖੇਲਦੇ ਨਾ ਇੱਕ ਨਾਗ ਬਣ ਗਿਆ, ਇੱਕ ਬਾਬਾ ਮੱਲ ਦੇ।
ਹਾਂ
ਤੇ ਉਹਨਾਂ ਦੀ ਮਾਂ ਨੂੰ ਜਰਾ ਕੁ ਦਿਲ 'ਚ ਆ ਗਿਆ ਵੀ ਮੇਰੇ ਪੁੱਤ ਨੂੰ ਖਾ ਲੈਣਾ ਹੈ।
ਹਾਂ
ਉਹ ਜਗ੍ਹਾ 'ਚ ਸਮਾ ਗਏ ਨਾ ਅੰਦਰ ਹੀ, ਉਹ ਜਾਣੀ ਕਿ ਸਾਡੇ ਬਟਨਾ ਨਹੀਂ ਨਾ ਲੱਗਦਾ ਹੈਗਾ।
ਹਾਂ, ਇਹਦੀ ਕੀ ਕੀ ਕਿਉਂ ਨਹੀਂ ਲੱਗਦਾ?
ਪਤਾ ਨਹੀਂ, ਉਹ ਬਾਬਾ ਜੀ ਕਹਿੰਦੇ ਸੀ ਨਾ ਵਿਆਹ ਲੱਗਾ ਸੀ ਹੋਣ ਉਹਨਾਂ ਦਾ, ਫਿਰ ਉਸ ਤੋਂ ਬਾਅਦ ਉਹ ਕਹਿੰਦੇ ਵੀ ਮੈਨੂੰ ਜਰਾ ਕੁ ਲੇਟ ਲੈਣ ਦਿਓ ਕਮਰੇ 'ਚ।
ਹੂੰ ਹੂੰ
ਉਹ ਲੇਟਣ ਲੱਗੇ ਤੇ ਉਹ ਜਰਾ ਕੁ ਚਿੱਟੀ ਚਾਦਰ ਲੈ ਕੇ ਤੇ ਲੇਟ ਗਏ ਤੇ ਉਸ ਤੋਂ ਬਾਅਦ ਫਿਰ ਉਹ ਸਮਾ ਗਏ।
ਹੂੰ
ਬਸ ਇੰਨੀ ਕੁ ਚਾਦਰ ਥੋੜ੍ਹੀ ਜਿਹੀ ਬਾਹਰ ਰਹਿਣ ਦਿੱਤੀ ਉਹਨਾਂ ਨੇ, ਫਿਰ ਉਸ ਤੋਂ ਬਾਅਦ ਨਹੀਂ ਕਿਸੇ ਨੂੰ ਨਜ਼ਰ ਆਏ ਉਹ।
ਹੂੰ ਉਸ ਤੋਂ ਬਾਅਦ ਨਜ਼ਰ ਨਹੀਂ ਆਏ ਨਾ।
ਹਾਂਜੀ
ਤੇ ਜੇ ਬਟਣਾ ਕੋਈ ਲਾ ਲਵੇ ਫੇਰ ਕੀ ਹੁੰਦਾ
ਹਾਂਜੀ। ਨਹੀਂ, ਵੈਸੇ ਲੱਗਦਾ ਹੀ ਨਹੀਂ ਹੈ।
ਹਨਾ?
ਹਾਂਜੀ, ਨਹੀਂ ਲੱਗਦਾ।
ਕਹਿੰਦੇ ਕੁਝ ਗਲਤ ਹੋ ਜਾਂਦਾ ਹੈ, ਜਿੱਦਾਂ ਦੱਸਦੇ ਜਿੱਦਾਂ ਉਹਨਾਂ ਨਾਲ ਹੋਈ ਆ, ਕਹਿੰਦੇ ਜਿਨ੍ਹਾਂ ਨਾਲ ਉਹਦੇ ਦੀ ਮੰਗਣੀ ਹੋਈ ਸੀ ਉਹਨਾਂ ਦੀ ਵੀ ਉਧਰ ਡੈਥ ਹੋ ਗਈ ਸੀ ਜਾਂ
ਹਾਂਜੀ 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 ਉਹ ਵੀ ਸਮਾ ਗਏ ਸੀਗੇ ਤੇ ਉੱਧਰ ਇਹ ਵੀ ਸਮਾ ਗਏ ਸੀਗੇ।
ਹੂੰ
ਹਾਂਜੀ, ਤੇ ਬਟਨਾ ਨਹੀਂ ਸਾਡੇ ਲੱਗਦਾ।
ਬਟਾ ਨਹੀਂ ਲੱਗਦਾ।
ਹਾਂਜੀ, ਜਨੌੜੀ ਤਾਂ ਬਹੁਤ ਵੱਡਾ ਹੈਗਾ ਆ।
ਪਿੰਡ ਤੁਹਾਡਾ ਬਹੁਤ ਸੋਹਣਾ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ। ਨਹੀਂ ਨਹੀਂ, ਇੱਥੇ ਤੇ
ਤੇ ਮਤਲਬ ਜਿਹੜੇ ਬਾਹਰਲੇ ਦੇਖਦੇ ਸਾਨੂੰ ਵੀਡੀਓ ਹਨਾ, ਉਹ ਆਉਣਗੇ ਵੀ।
ਹਾਂਜੀ ਹਾਂਜੀ।
ਮੈਂ ਕਈਆਂ ਨੂੰ, ਲੋਕਲ ਨੂੰ ਤਾਂ ਪਤਾ ਆ ਬਈ ਜੰਡੋਲੀ ਇੱਥੇ ਕੋ, ਸੌਰੀ ਜਨੋੜੀ ਇੱਥੇ ਕੋ ਪੈਂਦਾ ਨਾ, ਤੇ ਜਿਨ੍ਹਾਂ ਨੇ ਦੂਰੋਂ ਆਉਣਾ, ਜੇ ਮੰਨ ਲਓ ਜਨੋੜੀ ਆਉਣਾ ਹੋਵੇ ਤਾਂ ਕਿੱਦਾਂ ਆ ਸਕਦੇ ਆ ਹੁਸ਼ਿਆਰਪੁਰ ਤੋਂ?
ਹਾਂਜੀ ਹਾਂਜੀ। ਜਨੌੜੀ, ਹਾਂਜੀ ਹਾਂਜੀ। ਨਹੀਂ ਜੀ, ਹਾਂਜੀ, ਹੁਸ਼ਿਆਰਪੁਰ ਤੋਂ ਸਿੱਧੇ ਬੱਸਾਂ ਸਾਡੇ ਬਥੇਰੀਆਂ ਆ ਜਾਂਦੀਆਂ ਆ।
ਸਿੱਧੀਆਂ ਜਨੋੜੀ ਦੀਆਂ?
ਹਾਂਜੀ ਹਾਂਜੀ, ਸਿੱਧੀਆਂ ਜਨੌੜੀ ਦੀਆਂ।
ਓਕੇ, ਠੀਕ
ਹਾਂਜੀ, ਦੇਖਣ ਵਾਲਿਆਂ ਨੂੰ ਇਹੀ ਕਹਿਣਾ ਬਸ ਬਾਬਾ ਜੀ ਦੇ ਆਓ, ਦਰਸ਼ਨ ਕਰੋ।
ਜੀ। ਤੇ ਬਹੁਤ ਸਥਾਨ ਆ ਇੱਥੇ ਹਨਾ, ਔਰ ਭਾਜੀ ਹੁਣੀ ਦੱਸਦੇ ਸੱਤ ਕਿਲੋਮੀਟਰ ਦੇ ਵਿੱਚ ਫੈਲਿਆ ਪਿੰਡ ਆ ਇਹ
ਹਾਂਜੀ ਹਾਂਜੀ, ਬਹੁਤ ਜ਼ਿਆਦੇ ਹੈਗੇ ਆ। ਹਾਂਜੀ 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 ਹਾਂਜੀ। ਹੁਣ ਤੇਈ ਫਰਵਰੀ ਨੂੰ ਸਾਡੇ ਬਾਬਾ ਜੀ ਦਾ ਜੱਗ ਵੀ ਹੈਗਾ ਆ।
ਇਸੇ ਜਗ੍ਹਾ ਤੇ,
ਹਾਂਜੀ ਹਾਂਜੀ, ਟਿੱਬੀ ਮਹੱਲਾ।
ਟਿੱਬੀ ਮਹੱਲਾ ਨਾ। ਤੇ ਇਦਾਂ ਦੇ ਕਿੰਨੇ ਮਹੱਲੇ ਹੋਰ ਆ?
ਹਾਂਜੀ, ਪਿੰਡ ਜਨੌੜੀ। ਇਹ ਤੇ ਬੇਅੰਤ ਮਹੱਲੇ ਆ।
ਅਠਾਈ ਮਹੱਲੇ ਦੱਸਿਆ ਗਿਆ ਹੈ।
ਹਾਂਜੀ ਹਾਂਜੀ।
ਬੜੀ ਵੱਡੀ ਗੱਲ ਆ, ਅਠਾਈ ਮੁਹੱਲੇ, ਅਠਾਈ ਮੰਦਿਰ, ਪੰਜ ਪੰਚਾਇਤਾਂ ਤੇ ਦੋ ਗੁਰਦੁਆਰਾ ਸਾਹਿਬ, ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਬਹੁਤ ਵੱਡੇ ਮੇਨ ਪਿੰਡ ਆ ਇਹ ਵੱਡਾ।
ਹੁਸ਼ਿਆਰਪੁਰ ਦਾ ਹਾਂ ਵੱਡਾ ਪਿੰਡ ਆ ਨਾ।
ਹਾਂਜੀ।
ਤੁਹਾਡਾ ਕੀ ਨਾਂ ਆ?
ਮਧੂ ਦੇਵੀ।
ਹਾਂਜੀ, ਮਧੂ ਦੇਵੀ।
ਮਧੂ ਦੇਵੀ।
ਚਲੋ ਬਹੁਤ ਵਧੀਆ ਜੀ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ ਹਾਂਜੀ।
ਭਾਜੀ ਹੁਣਾਂ ਦਾ ਦਾਤਾ ਰਾਮ।
ਦਾਤਾ ਰਾਮ।
ਚਲੋ ਭਾਜੀ ਹੁਣ, ਚਲੋ ਉਹਨਾਂ ਦਾ ਨਾਂ ਤਾਂ ਆ ਗਿਆ ਨਾ ਵਿੱਚ।
ਹਾਂਜੀ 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 ਹਾਂਜੀ।
ਚਲੋ ਠੀਕ ਹੈ ਭੈਣ ਜੀ, Thank you
ਸਾਡੇ ਪਿੰਡ ਦੀਆਂ ਪੰਜ ਪੰਚਾਇਤਾਂ ਹੈਗੀਆਂ।
ਜੀ।
ਸਾਡੇ ਪਿੰਡ ਸਭ ਤੋਂ ਵੱਡਾ ਪਿੰਡ ਹੈਗਾ ਜਨੌੜੀ ਪਿੰਡ ਸਭ ਤੋਂ ਵੱਡਾ ਹੈਗਾ।
ਜੀ।
ਸਾਡਾ ਬਾਬਾ ਮੱਲ ਨਾਗ ਦੇਵਤਾ ਜੀ, ਇਹ ਸਾਡੇ ਵੱਡੇ ਬਜ਼ੁਰਗਾਂ ਵਿੱਚੋਂ, ਸਾਡੇ ਬਜ਼ੁਰਗਾਂ ਵਿੱਚੋਂ ਇਹ ਹੈਗੇ ਆ। ਇੱਥੇ ਬੁੱਟਣਾ ਨਹੀਂ ਲੱਗਦਾ ਹੈਗਾ।
ਮਾਈਆਂ ਅਗਰ ਮਾਈਆਂ ਲੱਗ ਜਵੇ ਫੇਰ ਕੀ ਮੰਨਦੇ ਆ, ਕੀ ਹੋ ਜਾਂਦਾ?
ਹਾਂ, ਮਾਈਆਂ ਹੁੰਦੇ ਤਾਂ ਉਹਨੂੰ ਚੰਗਾ ਨਹੀਂ ਮੰਨਦੇ, ਮਤਲਬ ਸ਼ੁੱਧ ਨਹੀਂ ਮੰਨਦੇ ਉਹਨੂੰ।
ਸ਼ੁੱਧ ਨਹੀਂ ਮੰਨਦੇ।
ਹਾਂਜੀ। ਅਤੇ ਬਾਕੀ ਸਾਡੇ ਪਿੰਡ ਦੀ ਬਹੁਤ ਪਵਿੱਤਰ ਧਰਤੀ ਹੈ ਇਹ। ਸਾਡੇ ਪਿੰਡ ਵਿੱਚ ਬਹੁਤ ਮੰਦਰ ਹੈਗੇ ਹੈ। ਬਾਬੇ ਮੱਲ ਦਾ ਮੰਦਰ ਜਿਹੜਾ ਹੈਗਾ ਜਾਂ ਨਾਗ ਦੇਵਤਾ ਦਾ ਮੰਦਰ ਹੈਗਾ ਜਿਹੜੇ ਹੈਗੇ ਆ, ਇਹ ਮਤਲਬ ਜਿੰਦੇ ਸਮਾ ਗਏ ਉਹ।
ਅੱਛਾ ਜੀ।
ਹਾਂਜੀ, ਉਹਨੇ ਜਗ੍ਹਾ ਇਹ ਮਤਲਬ ਮੰਦਰ ਬਣਾਇਆ ਗਿਆ ਸੀਗਾ।
ਜੀ।
ਦੁਨੀਆ ਕਾਫੀ ਦੂਰ ਦੂਰ ਤੋਂ ਆਉਂਦੀ ਹੈ।
ਇਹ ਮਾਈਆਂ ਨਹੀਂ ਲੱਗਦਾ, ਸਾਡੇ ਪਰਿਵਾਰ 'ਚ ਨਹੀਂ ਲੱਗਦਾ।
ਜੀ।
ਜਿੰਨਾ ਵੀ ਸਾਡਾ ਮਹੱਲਾ, ਹਾਂ, ਜਿੰਨਾ ਵੀ ਮਹੱਲਾ ਹੈਗਾ ਸਾਡਾ ਆਪਣਾ ਨਹੀਂ।
ਯਾਨੀ ਇਹ ਮੁਹੱਲਾ ਚੰਗਾ ਨਹੀਂ ਸਮਝਿਆ ਜਾਂਦਾ, ਚੰਗਾ ਨਹੀਂ ਸਮਝਿਆ ਜਾਂਦਾ।
ਹਾਂ, ਉਹ ਮਤਲਬ ਇਹਨਾਂ ਦਾ ਵਿਆਹ ਸੀ ਰੱਖਿਆ ਸੀਗਾ, ਵਿਆਹ ਰੱਖਣ 'ਤੇ ਫਿਰ ਇਹਨਾਂ ਨੇ ਕਿਹਾ ਵੀ ਮੈਂ ਨਹੀਂ ਕਰਵਾਉਣਾ, ਫਿਰ ਜਿੰਦਾ ਸਮਾ ਗਿਆ ਸੀ, ਮਾਈਆਂ ਲੱਗਾ ਸੀ ਇਹਨਾਂ ਦੇ, ਫਿਰ ਉਸ ਤੋਂ ਬਾਅਦ ਫਿਰ ਉਹ ਬੰਦ ਕਰ ਦਿੱਤਾ ਮਾਈਆਂ ਦਾ।
ਕਹਿ ਸਕਦੇ ਆ ਵੀ ਇਹੀ ਧਾਰਨਾ ਗਲਤ ਨਾ ਹੋ ਜਾਵੇ ਕੋਈ।
ਨਹੀਂ, ਉਹ ਤਾਂ ਨਹੀਂ ਹੋ ਸਕਦਾ, ਪਰ ਸਾਡਾ ਜਿੱਦਾਂ ਕਿਸੇ ਚੀਜ਼ ਨੂੰ ਕਹਿੰਦੇ ਨੇ ਵੀ ਨਹੀਂ, ਅਪਸ਼ਗਨ ਕਹਿ ਲਓ ਇਹਨੂੰ ਜਾਂ ਜੋ ਮਰਜ਼ੀ ਕਰ ਲਓ ਇਹਨੂੰ। ਇਹ ਬਹੁਤ ਪਾਵਰਫੁੱਲ ਹੈ।
ਜੀ।
ਇਹਨਾਂ ਨੇ ਜਿੰਦਾ ਸਮਾਧੀ ਲੈ ਲਈ ਸੀ, ਜਿੰਦਾ ਹੀ ਸਮਾਧੀ ਲੈ ਲਈ ਸੀ। ਇਹ ਹੱਥ ਦੇ ਸਰੋਂ ਜਮਾਣੇ ਵਾਲੇ ਸੰਤ ਹੋਏ ਹੈ। ਇੱਦਾਂ ਦੇ ਨਹੀਂ, ਛੋਟੇ ਮੋਟੇ ਸੰਤ ਨਹੀਂ ਹੈਗੇ। ਜੋ ਤੁਸੀਂ ਕਹੋਗੇ ਇਹ ਉਹੀ ਕਰ ਉਹੀ ਹੋਏਗਾ। ਔਰ ਸਾਨੂੰ ਤਾਂ ਇਹਨਾਂ ਨੇ ਬਹੁਤ ਅੱਗੇ ਤੱਕ ਲੈ ਗਏ ਹੈ, ਸਾਨੂੰ ਬਹੁਤ ਅੱਗੇ ਤੱਕ ਲੈ ਗਏ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ। ਹਾਂਜੀ, ਨਹੀਂ, ਇੱਥੇ ਕੋਈ ਨਹੀਂ ਆਇਆ।
ਪਹਿਲਾਂ ਵੀ ਕੋਈ ਯੂਟਿਊਬਰ ਆਇਆ? ਨਹੀਂ ਆਇਆ।
ਹਾਂ,
ਤੇ ਮਹੱਲਾ ਪੈਂਦਾ ਹੈ ਟਿੱਬੀ ਮਹੱਲਾ, ਪਿੰਡ ਪੈਂਦਾ ਜਨੌੜੀ,
ਟਿੱਬੀ ਜਨੌੜੀ, ਡਿਸਟ੍ਰਿਕਟ ਹੁਸ਼ਿਆਰਪੁਰ, ਡਿਸਟ੍ਰਿਕਟ ਹੁਸ਼ਿਆਰਪੁਰ, ਤਹਿਸੀਲ ਭੁੰਗਾ।
ਤਹਿਸੀਲ ਭੁੰਗਾ। ਤੇ ਠੀਕ ਆ ਜੀ, ਇਸ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਆ ਇੱਕ ਨਵੇਂ ਵੀਡੀਓ ਦੇ ਨਾਲ ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast.